ਭਾਰਤੀ ਜਨਤਾ ਪਾਰਟੀ ਨੇ ਲੁਧਿਆਣਾ ਪਛਮੀ ਵਿਧਾਨ ਸਭਾ ਸੀਟ ਲਈ ਹੋਣ ਵਾਲੀ ਉਪ ਚੋਣ ਵਿੱਚ ਜੀਵਨ ਗੁਪਤਾ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ ਫਤਿਹਗੜ੍ਹ ਸਾਹਿਬ ਬਸੀ ਪਠਾਣਾ ਜੀਵਨ ਗੁਪਤਾ ਆਪਣੀ ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ ਉਹ ਆਪਣੇ ਜੱਦੀ ਸ਼ਹਿਰ ਅਤੇ ਬਸੀ ਪਠਾਣਾ ਵਿੱਚ ਮੱਥਾ ਟੇਕਣ ਪਹੁੰਚੇ ਜਿੱਥੇ ਇਸ ਦੌਰਾਨ ਉਹਨਾਂ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਉਮੀਦਵਾਰ ਐਲਾਨਨ ਤੇ ਪਾਰਟੀ ਦਾ ਧੰਨਵਾਦ ਕੀਤਾ ਉੱਥੇ ਹੀ ਕਿਹਾ ਕਿ ਬਸੀ ਪਠਾਣਾ ਚ ਉਹਨਾਂ ਨੂੰ ਬਹੁਤ ਪਿਆਰ ਮਿਲਦਾ ਹੈ ਇਸੇ ਦੇ ਨਾਲ ਨਾਲ ਉਹਨਾਂ ਨੇ ਪੰਜਾਬ ਸਰਕਾਰ ਤੇ ਵੀ ਸ਼ਬਦੀ ਹਮਲੇ ਕੀਤੇ ਮੈਂ ਬਹੁਤ ਖੁਸ਼ ਹਾਂ ਜੀ ਬਹੁਤ ਬਹੁਤ ਜੀ ਅੱਜ ਮੈਂ ਆਪਣੇ ਪੈਂਟ੍ਰਿਕ ਪੰਡ ਬਸੀ ਪਠਾਣਾ ਲਿਖਿਆ ਹੈ ਕਿਉਂਕਿ ਸਾਡੀ ਪਾਰਟੀ ਨੇ ਭਾਪੀ ਜਨਤਾ ਪਾਰਟੀ ਨੇ ਮੈਨੂੰ ਇੱਕ ਛੋਟੇ ਜਿਹੇ ਵਿਅਕਤੀ ਨੂੰ ਇੱਕ ਸਧਾਰਨ ਪਰਿਵਾਰ ਚ ਜੰਮਿਆ ਹੋਇਆ ਵਿਅਕਤੀ ਉਹਨੂੰ ਲੁਧਿਆਣਾ ਪੱਛਮੀ ਦੀ ਵਿਧਾਨ ਸਭਾ ਜਿਵੇਂ ਚੋਣ ਦਾ ਪ੍ਰਦੇਸ਼ ਵਿੱਚ ਭਾਜਪਾ ਨੇ ਆਪਣਾ ਕੈਂਡੀਡੇਟ ਉਸ਼ੇਪਤੀਤਾ ਉਹ ਅੱਜ ਮੇਰਾ ਨਾਮਜ਼ਦਗੀ ਪੱਤਰ ਨੂੰ ਮੈਂ ਦਾਖਲ ਕਰਨਾ ਹੈ ਸੋ ਸਭ ਤੋਂ ਪਹਿਲਾਂ ਮੈਂ ਸਾਡੇ ਵੱਡੇ-ਵਡੇਰੇ ਨੇ ਖੂਹ ਵਾਲੇ ਬਾਬਾ ਜੀ ਉੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਮੈਂ ਬਾਬਾ ਬੂਸਾ ਜੀ ਦੇ ਜਣਾਣਾ ਔਰ ਫਿਰ ਸਾਡੇ ਫਤੇਗੜ ਸਾਹਿਬ ਗੁਰਦੁਆਰਾ ਸਾਹਿਬ ਜਿੱਥੇ ਸਾਡੇ ਛੋਟੇ ਸਹਿਜਾਦਿਆਂ ਦੀ ਸ਼ਹਾਦਤ ਹੋਈ ਸੀ ਉੱਥੇ ਵੀ ਮੱਥਾ ਟੇਕਣਾ ਉਸ ਤੋਂ ਬਾਅਦ ਲੁਗਿਆਣਾ ਜਾਊਗਾ ਲੁਗਿਆਣਾ ਫਿਰ ਉੱਥੇ ਵੀ ਸਾਡੇ ਦੁਰਗਾ ਮਤਾ ਮੰਦਿਰ ਹੈ ਗੁਰਦੁਆਰਾ ਸਾਹਿਬ ਹੈ ਨਾਲ ਹੀ ਉੱਥੇ ਮੱਥਾ ਟੇਕਣ ਤੋਂ ਬਾਅਦ ਮੈਂ ਇਹ ਪੰਡ ਫਾਈਲ ਕਰਨੇ ਅਜਾਜ ਬਣੇ ਹੈ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਛੋਟਾ ਜਿਹਾ ਮੇਰਾ დასਬਾ ਜਿਹਦੇ 25 ਤੋਂ 30 ਹਜ਼ਾਰ ਦੇ ਲਗਭਗ ਪਾਪੂਲੇਸ਼ਨ ਹੈ। ਪੂਰਾ ਬਸੀ ਪਠਾਣਾ ਇੱਕ ਇੱਕ ਜਿੰਨੇ ਵਸਿੰਦੇ ਨੇ ਸਾਰੇ। ਉਹਨਾਂ ਦਾ ਮੈਨੂੰ ਅਥਾ ਪਿਆਰ ਮਿਲਿਆ। ਔਰ ਇੰਨੀ ਖੁਸ਼ੀ ਹੈ ਬਸੀ ਪਠਾਣਾ ਦੇ ਅੰਦਰ ਕਿ ਸਭ ਨੂੰ ਆ ਲੱਗ ਰਿਹਾ ਕਿ ਅਸੀਂ ਇਹ ਚੋਣ ਲੜ ਰਹੇ ਹਾਂ ਬਸੀ ਪਠਾਣਾ ਦਾ ਇੱਕ ਜਿੱਥੇ ਦਾ ਮੇਰਾ ਜਨਮ ਹੈ 25 ਸਾਲ ਮੈਂ ਇੱਥੇ ਗੁਜ਼ਾਰੇ ਔਰ ਲੋਕਾਂ ਨੂੰ ਲੱਗ ਰਿਹਾ ਕਿ ਇੱਥੇ ਅਸੀਂ ਖੁਦ ਚੋਣ ਲੜ ਰਹੇ ਆਂ ਸੋ ਮੈਂ ਬਸੀ ਪਠਾਨਾ ਵਾਸੀਆਂ ਦਾ ਦੇਨ ਨਹੀਂ ਦੇ ਸਕਦਾ ਇੰਨਾ ਪਿਆਰ ਇੰਨਾ ਸਤਕਾਰ ਮੈਨੂੰ ਮਿਲ ਰਿਹਾ ਲਗਾਤਾਰ ਦੋ ਦਿਨ ਤੋਂ ਫੋਨ ਵੀ ਆ ਰਹੇ ਸੀ ਮੈਂ ਬਹੁਤ ਫੋਨ ਨਹੀਂ ਅਟੈਂਡ ਕਰ ਸਕਿਆ ਸੋ ਸਭ ਤੋਂ ਪਹਿਲਾਂ ਇੱਥੋਂ سٹਾਰਟ ਕਰ ਰਹੇ ਆਂ ਔਰ ਬਸੀ ਪਠਾਨਾ ਹਮੇਸ਼ਾ ਮੇਰੇ ਦਿਲ ਚ ਵੀ ਰਹਿੰਦਾ ਮੈਂ ਕਿੱ데 ਚਲੇ ਜਾਵਾਂ ਬਸੀ ਨੂੰ ਕਦੇ ਨਹੀਂ ਭੁੱਲਦਾ ਔਰ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੈ ਵਾਹਿਗੁਰੂ ਨੇ ਮੇਰੇ ਭੋਲੇ ਬਾਬਾ ਨੇ ਸ਼ੰਕਰ ਭਗਵਾਨ ਨੇ ਮੈਨੂੰ ਇੰਨੀ ਕਿਰਪਾ ਕੀਤੀ ਹੈ ਕਿ ਪਾਰਟੀ ਨੇ ਅਜਾੜੀ ਵੱਡੀ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ ਔਰ ਲੁਧਿਆਣਾ ਦੇ ਅੰਦਰ ਵੀ ਮੈਂ 2 ਦਿਨ ਤੋਂ ਜਿਸ ਤਰ੍ਹਾਂ ਪ੍ਰਚਾਰ ਚ ਜਾ ਰਹੇ ਹਾਂ ਕਿਉਂਕਿ ਬਹੁਤ ਘੱਟ ਸਮਾਂ ਮੇਰੇ ਕੋਲੇ ਉੱਥੇ ਵੀ ਲੋਕ ਇਸੇ ਤਰ੍ਹਾਂ ਮੈਨੂੰ ਪਿਆਰ ਸਤਿਕਾਰ ਦੇ ਰਹੇ ਨੇ ਮੈਂ ਜਿੱਥੇ ਵੀ ਜਾਂਦਾ ਉੱਥੇ ਇੱਕ ਤਰ੍ਹਾਂ ਇਸ ਤਰ੍ਹਾਂ ਹਜੂਰੂਨ ਇਕੱਠਾ ਹੋ ਜਾਂਦਾ ਕਿ ਮੇਰੀ ਸੋਚ ਤੋਂ ਵੀ ਪਰੇ ਆ ਕਿ ਮੈਨੂੰ ਇੰਨਾ ਪਿਆਰ ਸਤਿਕਾਰ ਮਿਲੇਗਾ ਔਰ ਨਿਸ਼ਚਿਤ ਰੂਪ ਦੇ ਵਿੱਚ ਜਦੋਂ ਅਸੀਂ ਆਪਣੇ ਵੱਡਿਆਂ ਦਾ ਭਗਵਾਨ ਦਾ ਆਸ਼ੀਰਵਾਦ ਲੈ ਕੇ ਅੱਗੇ ਵਧਦੇ ਹਾਂ ਤੇ ਜਿੱਤ ਫਿਰ ਸੁਨਿਸ਼ਚਿਤ ਹੈ ਸੋ ਵੱਡੇ ਮਾਰਜਿਨ ਤੇ ਇਹ ਸੀਟ ਜਿੱਤਾਂਗੇ ਹਰ ਹਾਲਤ ਬ੍ਰਦਰ ਸੋ ਮੈਂ ਵਿਸ਼ੇਸ਼ ਰੂਪ ਚ ਬਸੀ ਪਠਾਣਾ ਦੇ ਸਭ ਨਿਵਾਸੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਔਰ ਸਭ ਨੂੰ ਬੇਨਤੀ ਕਰਦਾ ਤੁਹਾਡੇ ਮਦਦ ਦੇ ਨਾਲ 19 ਜੂਨ ਦਾ ਇਲੈਕਸ਼ਨ ਹੈ ਜਿੱਥੇ ਜਿੱਥੇ ਬੈਠੇ ਆ ਬਸ ਉੱਥੋਂ ਇੱਕ ਵਾਰੀ ਸਟਾਰਟ ਹੋ ਜੋ ਆਪਣੇ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਰਹਿੰਦੇ ਨੇ ਸਭ ਨੂੰ ਸੰਪਰਕ ਕਰੋ ਅੰਗਰਮਾੜੀ ਮੁਲਾਜ਼ਮਾਂ ਨੇ ਵਿਰੋਧ ਦੀ ਵੀ ਗੱਲ ਆਖੀ ਹੈ ਕਿਸੇ ਝੰਡਾ ਮਾਰਚ ਕਰਾਉਣ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਤੋਂ ਨਿਕਲਣਗੇ ਦੇਖੋ ਬੀਜੇਪੀ ਦਾ ਉਹਨਾਂ ਦਾ ਨਾ ਵਿਰੋਧ ਨਹੀਂ ਜਿੰਨਾ ਪੰਜਾਬ ਸਰਕਾਰ ਦਾ ਵਿਰੋਧ ਹੈ ਅਸੀਂ ਤਾਂ ਟਾਈਮ ਟੂ ਟਾਈਮ ਉਹਨਾਂ ਦੀਆਂ ਜਿਹੜੀਆਂ ਕੋਈ ਸਮੱਸਿਆਵਾਂ ਉਹਨੂੰ ਉਠਾਉਂਦੇ ਵੀ ਰਹੇ ਹਾਂ ਉਹਨੂੰ ਹੱਲ ਵੀ ਕਰਦੇ ਰਹੇ ਹਾਂ ਔਰ ਇੱਕ ਦੁਰਭਾਗਿਆ ਹੈਗਾ ਕਿ ਪੰਜਾਬ ਦੇ ਅੰਦਰ ਬੀਜੇਪੀ ਦੀ ਸਰਕਾਰ ਨਹੀਂ ਹੈਗੀ ਹੁਣ ਲੋਕ ਸਮਝਣ ਲੱਗ ਗਏ ਨੇ ਇਹ 27 ਦੇ ਅੰਦਰ ਬੀਜੇਪੀ ਦੀ ਸਰਕਾਰ ਜੇ ਪੰਜਾਬ ਚ ਲਿਆਵਾਂਗੇ ਤੇ ਉਹ ਸਟੇਟਾਂ ਜਿਹੜੀਆਂ ਅੱਜ ਸਾਡੇ ਤੋਂ ਕਿਤੇ ਨਿਕਲੀਆਂ ਹਰਿਆਣਾ ਵਰਗੀ ਸਟੇਟ ਜਿੱਥੇ ਤੀਜੀ ਵਾਰੀ ਭਾਜਪਾ ਦੀ ਸਰਕਾਰ ਬਣੀ ਹੈ ਸਾਡੇ ਤੋਂ ਅੱਗੇ ਨਿਕਲ ਗਈ ਉੱਤਰ ਪ੍ਰਦੇਸ਼ ਵਰਗੀ ਸਰਕਾਰ ਜਿਹੜੀ ਕਿ ਸਾਡੇ ਤੋਂ ਪਿੱਛੇ ਸੀਗੀ ਅੱਜ ਦੋ ਵਾਰੀ ਭਾਜਪਾ ਦੀ ਸਰਕਾਰ ਉੱਥੇ ਬਣ ਗਈ ਹੈ ਉਹ ਵੀ ਸਾਡੇ ਤੋਂ ਕਿਤੇ ਅੱਗੇ ਨਿਕਲੀ ਗਈ ਲਾਂਡਰਡਰ ਦੀ ਗੱਲ ਕਰੀਏ ਡਵੈਲਪਮੈਂਟ ਦੀ ਗੱਲ ਕਰੀਏ ਇਸ ਤੋਂ ਇਲਾਵਾ ਹੋਰ ਅਲਿਕਾਂ ਵਿੱਚ ਜੀਆਂ ਕਿੰਨੇ ਵਾਦੇ ਇਸ ਸਰਕਾਰ ਨੇ ਕੀਤੇ ਸੀਗੇ 3 ਸਾਲ ਪਹਿਲਾਂ ਜਦੋਂ ਬਣੀ ਸੀ ਮੈਂ ਉਹਦੀ ਡਿਟੇਲ ਚ ਨਹੀਂ ਜਾਣਾ ਬਹੁਤ ਲੰਬੀ ਗੱਲ ਹੋ ਜਾਊਗੀ ਤੁਹਾਨੂੰ ਪਤਾ ਸਾਰੇ ਨੇ ਰੇਤਾ ਸਸਤਾ ਕਰਨ ਦੀ ਗੱਲ ਨਸ਼ਾ ਖਤਮ ਕਰਨ ਦੀ ਗੱਲ ਰਿਸ਼ਤਾਚਾਰ ਖਤਮ ਕਰਨ ਬਹੁਤ ਐ ਨਿਕਾ ਨੇ ਇੱਕ ਵਾਦੇ ਦੁਕਾਨ ਵਾਲ ਕੀਤੇ ਸੀ ਜਿਹੜੇ ਪੂਰੇ ਨਹੀਂ ਕਰ ਸਕੇ ਸੋ ਇਸ ਕਰਕੇ ਲੋਕ ਉਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਲੋਕ ਇੱਕ ਆਪਸ਼ਨ ਪਾਲਦੇ ਸੀ ਕਾਂਗਰਸ ਤੋਂ ਅਕਾਲੀ ਗੱਲ ਤੋਂ ਦੁਖੀ ਸੀ ਤੇ ਉਹਨਾਂ ਨੇ ਫਿਰ ਆਪਸ਼ਨ ਦੇ ਰੂਪ ਚ ਇਹ ਆਮ ਆਦਮੀ ਪਾਰਟੀ ਦੀ ਗੱਲ ਜਿਹੜੀ ਕਰਦੇ ਨੇ ਆਮ ਆਦਮੀ ਤਾਂ ਹੈ ਨਹੀਂ ਇਹ ਖਾਸ ਆਦਮੀ ਹੈ ਸੋ ਹੁਣ ਲੋਕਾਂ ਨੇ ਇਹਨਾਂ ਨੂੰ ਵੀ ਜਮਾ ਲਿਆ ਇੱਕੋ ਵਿਕਲਪ ਹੈ ਉਹ ਭਾਰਤੀ ਜਨਤਾ ਪਾਰਟੀ ਹੈ 27 ਦੇ ਅੰਦਰ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਹੈ ਔਰ ਇਹਦਾ ਨੀ ਪੱਥਰ ਇਹ ਜਿੰਮੀ ਚੌਂ ਤੋਂ ਰੱਖਿਆ ਜਾਣਾ ਹੈ ਧੰਨਵਾਦ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز